ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਜੀ। ਸੋ ਅੱਜ ਅਸੀਂ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ ਜੀ ਬੂਟੀਆਂ ਵਾਲਾ। ਇਹ ਡਿਜ਼ਾਈਨ ਸਾਰੇ ਸੂਟ ਤੇ ਬਣਿਆ ਹੋਇਆ ਹੈਗਾ ਜੀ। ਇਸ ਦੇ ਵਿੱਚ ਦੋ ਤਰ੍ਹਾਂ ਦੀਆਂ ਬੂਟੀਆਂ ਬਣਾਈਆਂ ਗਈਆਂ ਨੇ ਜੀ ਪੱਤੀਆਂ ਨਾਲ। ਚੈੱਕ ਕਰ ਸਕਦੇ ਹੋ ਜੀ, ਫਿਨਿਸ਼ਿੰਗ ਦੇਖ ਸਕਦੇ ਹੋ, ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ ਜੀ ਸੂਟ ਦੀ। ਤੇ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੇ ਸੋਹਣੇ ਲਗਾਏ ਗਏ ਨੇ। ਕਰੀਮ ਕਲਰ ਦਾ ਸੂਟ ਹੈ ਜੀ ਤੇ ਇਸ ਦੇ ਸਾਰੇ ਸੂਟ ਤੇ ਬੂਟੀਆਂ ਬਣਾਈਆਂ ਗਈਆਂ ਨੇਗੀਆਂ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਤਿਆਰ ਹੋਇਆਗਾ ਜੀ। ਲੰਬਾਈ ਰਹਿਣ ਵਾਲੀ ਹੈ ਜੀ ਚਾਲੀ ਤੋਂ ਲੈ ਕੇ ਪੰਤਾਲੀ ਤੱਕ ਤੁਸੀਂ ਰੈਡੀ ਕਰ ਸਕਦੇ ਹੋ, ਕਿਉਂਕਿ ਇਸ ਦੇ ਵਿੱਚ ਘੇਰਾ ਨਹੀਂ ਬਣਿਆ ਹੋਇਆ ਹੈਗਾ, ਤਾਂ ਤੁਸੀਂ ਜਿੰਨੀ ਵੀ ਕਰਾਸ ਕਰ ਸਕਦੇ ਹੋ ਆਪਣੇ ਅਕੋਰਡਿੰਗ ਜੀ। ਤੇ ਘੇਰਾ ਰਹਿਣ ਵਾਲਾ ਜੀ ਇਹਦਾ ਪੱਚੀ ਵੀਹ ਇੰਚ, ਵੀਹ ਤੋਂ ਬਾਈ ਇੰਚ ਰਹਿਣ ਵਾਲਾ ਜੀ ਘੇਰਾ। ਸੋ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣਾ ਇਹ ਸੂਟ ਤਿਆਰ ਹੋਇਆਗਾ ਜੀ। ਸਾਰੇ ਸੂਟ ਤੇ ਬੂਟੀਆਂ ਬਣੀਆਂ ਹੋਈਆਂ ਨੇ ਤੇ ਇਸ ਦੀ ਬਾਜੂ ਤੇ ਵੀ ਵਰਕ ਹੈਗਾ ਜੀ। ਇਹ ਤੁਸੀਂ ਬਾਜੂ ਤੇ ਵੀ ਜਾਂ ਬਾਟਮ ਤੇ ਵੀ ਵਰਕ ਕਰ ਸਕਦੇ ਹੋਗੇ ਤੁਹਾਡੀ ਚੁਆਇਸ ਨਾਲ। ਜੇਕਰ ਤੁਸੀਂ ਇਹਨੂੰ ਬਾਟਮ ਤੇ ਲਿਆਉਣਾ ਚਾਹੁੰਦੇ ਹੋ, ਬਾਟਮ ਤੇ ਵੀ ਆ ਜਾਏਗਾ। ਚੈੱਕ ਕਰ ਸਕਦੇ ਹੋ ਬਾਟਮ ਦਾ ਵਰਕ, ਬਹੁਤ ਸੋਹਣਾ ਇਹ ਵਰਕ ਹੋਇਆ ਜੀ, ਹੈਵੀ ਵਰਕ ਹੈ ਜੀ। ਬੂਟੀਆਂ ਬਣਾਈਆਂ ਗਈਆਂ ਨੇ ਤੇ ਪੱਤੀ ਫੁੱਲ ਬਣਾਏ ਗਏ ਨੇ ਬਹੁਤ ਸੋਹਣੇ ਸੋਹਣੇ ਤੇ ਪੱਤੀਆਂ ਬਣਾਈਆਂ ਗਈਆਂ ਨੇ ਮਹਿੰਦੀ, ਲਾਈਟ ਡਾਰਕ ਮਹਿੰਦੀ ਕਲਰ ਦੀਆਂ। ਚੈੱਕ ਕਰ ਸਕਦੇ ਹੋ ਜੀ, ਉਹ ਫਿਨਿਸ਼ਿੰਗ ਦੇਖ ਸਕਦੇ ਹੋ, ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ ਜੀ। ਇਸ ਦੇ ਵਿੱਚ ਅਸੀਂ ਤਿੰਨ ਸੂਟ ਰੈਡੀ ਕੀਤੇ ਨੇ ਜੀ, ਦੋ ਸੂਟ ਕਸਟਮਰ ਦੇ ਨੇ ਜੀ, ਇੱਕ ਸੂਟ ਅਸੀਂ ਆਪਣਾ ਖੁਦ ਦਾ ਰੈਡੀ ਕੀਤਾ ਹੈ ਜੀ। ਜੇਕਰ ਕਿਸੇ ਨੇ ਵੀ ਇਹ ਸੂਟ ਲੈਣੇ ਹੋਣ ਤਾਂ ਸਾਨੂੰ ਮੈਸੇਜ ਕਰ ਸਕਦੇ ਹੋ। ਬਾਕੀ ਸਾਡੇ ਇੰਸਟਾਗ੍ਰਾਮ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਓ ਜੀ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਏਗਾ। ਇਸ ਤੋਂ ਬਾਅਦ ਇੱਕ ਆਹ ਕਲਰ ਹੈ ਜੀ, ਇਹ ਪਰਪਲ ਕਲਰ ਦਾ ਸੂਟ ਹੈ ਜੀ ਖਾਦੀ ਕਾਟਨ ਦੇ ਸਟੱਫ ਤੇ। ਇਹ ਵੀ ਕਸਟਮਰ ਦਾ ਸੂਟ ਹੈ ਜੀ, ਕਸਟਮਰ ਦੀ ਡਿਮਾਂਡ ਤੇ ਰੈਡੀ ਕੀਤਾ ਹੈ ਜੀ। ਤੁਸੀਂ ਵੀ ਇਹ ਡਿਜ਼ਾਈਨ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ ਸਾਡੇ ਕੋਲੋਂ ਆਪਣੇ ਮਨਪਸੰਦ ਦੇ ਸੂਟ ਤੇ, ਆਪਣੇ ਚੁਆਇਸ ਨਾਲ ਕਿਸੇ ਵੀ ਕਲਰ ਤੇ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ ਜੀ। ਬਹੁਤ ਹੀ ਵਧੀਆ ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਇਹ ਸੂਟ ਰੈਡੀ ਹੋਏ ਨੇਗੇ ਜੀ। ਇਹ ਇਸ ਦੀ ਬਾਜੂ ਤੇ ਵੀ ਵਰਕ ਕੀਤਾ ਗਿਆ ਜੀ, ਬਾਜੂ ਇਹਦੇ ਨਾਲ ਹੀ ਰਹਿਣ ਵਾਲੀਆਂ ਨੇਗੀਆਂ ਜੀ ਘੇਰੇ ਦੇ। ਦੇਖ ਸਕਦੇ ਹੋ ਫਰੰਟ ਤੇ ਸਾਰੇ ਤੇ ਬੂਟੀਆਂ ਹੋਣਗੀਆਂ, ਬਾਜੂ ਤੇ ਵੀ ਇਸ ਦੇ ਬੂਟੀਆਂ ਆਣਗੀਆਂ। ਉਹ ਸਲਵਾਰ ਤੇ ਵਰਕ ਆਏਗਾ ਜੀ, ਜਿਹੜਾ ਹੈਵੀ ਹੈਗਾ। ਚੈੱਕ ਕਰ ਸਕਦੇ ਹੋ, ਦੇਖੋ ਜੀ ਸਲਵਾਰ ਦਾ ਵਰਕ ਵੀ ਬਹੁਤ ਸੋਹਣਾ ਸਲਵਾਰ ਦਾ ਵਰਕ ਹੋਇਆਗਾ ਜੀ। ਇਹ ਨਾਰਮਲ ਗੋਡਿਆਂ ਵਾਲੀ ਸਲਵਾਰ ਰਹੇਗੀ ਜੀ। ਇਹ ਸੂਟ ਦਾ ਪ੍ਰਾਈਸ ਰਹਿਣ ਵਾਲਾ ਜੀ, ਵਰਕ ਪ੍ਰਾਈਸ ਓਨਲੀ ਇਸ ਦਾ ਹੈਗਾ ਜੀ ਸੱਤ ਸੌ ਰੁਪਏ। ਜੇਕਰ ਤੁਸੀਂ ਸਾਡੇ ਕੋਲੋਂ ਆਰਡਰ ਕਰਨਾ ਚਾਹੁੰਦੇ ਹੋ ਤਾਂ ਇਹ ਕਰ ਸਕਦੇ ਹੋ ਜੀ। ਘੇਰਾ, ਬਾਜੂ, ਬਾਟਮ ਸੱਤ ਸੌ ਰੁਪਏ ਰਹੇਗਾ ਜੀ। ਘੇਰਾ ਤੇ ਬਾਟਮ ਕਰਵਾਉਣੀ ਆ ਫਿਰ ਰਹੇਗਾ ਜੀ ਛੇ ਸੌ, ਜੇ ਘੇਰਾ ਬਾਹਾਂ ਕਰਵਾਉਣੀਆਂ ਨੇ ਫਿਰ ਰਹੇਗਾ ਜੀ ਸਾਢੇ ਚਾਰ ਸੌ। ਸੋ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਸੂਟ ਰੈਡੀ ਹੋਇਆਗਾ ਜੀ, ਬਹੁਤ ਹੀ ਵਧੀਆ ਤਰੀਕੇ ਨਾਲ। ਜਿਹੜਾ ਇਹ ਵਾਲਾ ਸੂਟ ਹੈ ਜੀ, ਅਸੀਂ ਆਪਣਾ ਖੁਦ ਦਾ ਰੈਡੀ ਕੀਤਾ ਹੈ ਜੀ। ਇਹ ਕੱਪੜਾ ਹੈਗਾ ਜੀ ਸਿਲਕ ਦੇ ਵਿੱਚ ਕੱਪੜਾ ਹੈਗਾ ਜੀ, ਬਹੁਤ ਸੋਹਣਾ ਸੂਟ ਰੈਡੀ ਹੋਇਆਗਾ ਜੀ। ਇਹ ਸਾਰਾ ਸੂਟ ਹੀ ਅਸੀਂ ਤੁਹਾਨੂੰ ਸਾਢੇ ਅੱਠ ਸੌ ਰੁਪਏ ਵਿੱਚ ਸੇਲ ਕਰਦੇ ਹਾਂ ਜੀ। ਜਿਸ ਨੇ ਵੀ ਇਹ ਲੈਣਾ ਹੋਵੇ ਤਾਂ ਉਹ ਲੈ ਸਕਦੇ ਆ ਜੀ। ਆਹ ਦੋ ਦੋ ਸੂਟਾਂ ਨਾਲ ਅਸੀਂ ਇੱਕ ਆਪਣਾ ਸੂਟ ਐਕਸਟਰਾ ਲਗਾਇਆ ਸੀਗਾ ਆਪਣੀ ਮਸ਼ੀਨ ਤੇ, ਤਾਂ ਕਿ ਜਿਸ ਨੂੰ ਵੀ ਇਹ ਘੱਟ ਰੇਟ ਵਿੱਚ ਸੂਟ ਚਾਹੀਦਾ ਹੋਵੇ ਤਾਂ ਇਹ ਸਾਡੇ ਕੋਲੋਂ ਲੈ ਸਕਦੇ ਹੋ ਜੀ। ਇਹ ਸੂਟ ਆਪਣੇ ਕੋਲੇ ਅਵੇਲੇਬਲ ਹੈ ਜੀ, ਮੈਸੇਜ ਕਰ ਸਕਦੇ ਹੋ ਤੁਸੀਂ।
ਸੋ ਜੇਕਰ ਇਹ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰੋ। ਸਾਡੀਆਂ ਆਉਣ ਵਾਲੀਆਂ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਸਾਡੇ ਇੰਸਟਾਗ੍ਰਾਮ, ਫੇਸਬੁੱਕ ਨੂੰ ਵੀ ਫੋਲੋ ਕਰ ਲਓ, ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਏਗਾ ਜੀ। ਇਹ ਡਿਜ਼ਾਈਨ ਨੂੰ ਕਿਸੇ ਵੀ ਸੂਟ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ ਜੀ। ਬਾਕੀ ਸਾਡੀਆਂ ਆਉਣ ਵਾਲੀਆਂ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਹੋਰ ਵੀ ਨਵੇਂ-ਨਵੇਂ ਡਿਜ਼ਾਈਨ ਸਾਡੇ ਕੋਲ ਰੈਡੀ ਕਰਵਾਉਣ ਲਈ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਸਾਡੀ ਲਿਸਟ ਵਗੈਰਾ ਸਾਰਾ ਚੈੱਕ ਕਰ ਸਕਦੇ ਹੋ। ਇਸੇ ਚੈਨਲ ਤੇ ਅਪਲੋਡ ਨੇ ਸਾਰੀਆਂ ਸ਼ਾਰਟ ਵੀਡੀਓ, ਲੌਂਗ ਵੀਡੀਓ, ਜਿੰਨੇ ਵੀ ਡਿਜ਼ਾਈਨ ਅਸੀਂ ਅਪਲੋਡ ਕੀਤੇ ਨੇ, ਉਹਨਾਂ ਵਿੱਚੋਂ ਤੁਸੀਂ ਕੋਈ ਵੀ ਸਾਡੇ ਕੋਲ ਰੈਡੀ ਕਰਵਾ ਸਕਦੇ ਹੋ। So thank you so much ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਖਿਆਲ ਰੱਖੋ ਆਪਣਾ। So thank you so much ਜੀ, thank you.